ਹਾਜੀ ਮੇਰਾ ਨਾਮ ਜਸਮント ਸਿੰਘ ਪਿੰਡ ਮੇਰਾ ਸਿੰਘੋ ਕੀ ਜ਼ਿਲ੍ਹਾ ਅੰਮ੍ਰਿਤਸਰ ਤੇ ਮੈਂ ਬੱਚਾ ਸ਼ਾਦੀ ਇਹਦੀ ਕਾਧੀਆਂ ਕੀਤੀ ਹੈ ਬੇਟੀ ਦੀ ਤੇ ਇਹ ਬੇਪਈ ਮੈਨੂੰ ਜਦੋਂ ਇਹ ਬੱਚੀ ਹੋਈ ਹੈ ਬਾਅਦ ਚੋਂ ਸ਼ਾਦੀ ਹੋ ਗਈ ਹੈ ਬਾਅਦ ਬੱਚੀ ਹੋਈ ਉਦੋਂ ਤੋਂ ਲੈ ਕੇ ਮੈਨੂੰ ਪ੍ਰੇਸ਼ਾਨ ਕਰਨ ਦਿਆ ਕਿ ਸਾਨੂੰ ਬੱਚਾ ਚਾਹੀਦਾ ਹੈ ਅਹੀਂ ਉਹ ਨਾ ਚੰਨੀ ਰੱਖਣੀ ਹੈਗੀ ਮੈਨੂੰ ਤਲਾਕ ਚਾਹੀਦਾ ਫਲਾਂ ਚਾਹੀਦਾ ਉਹ ਕਰਦਾ ਅਸੀਂ ਚਲੋ ਛਮਝਉਤਾ ਛਮਝੂਤਾ ਕਰਕੇ ਇਹਨਾਂ ਦੇ ਮਾਮੇ ਨੇ ਪਾ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ ਕੁਲਦੀਪ ਉਹਦਾ ਨਾਂ ਤੇ ਉਹਨੇ ਕਿਹਾ ਵੀ ਤੂੰ ਹੀ ਨੀਂ ਨੂੰ ਕੁਝ ਕਹਿਣਾ ਮੇਰੀ ਜ਼ਿੰਮੇਵਾਰੀ ਤੂੰ ਹੀ ਉੱਥੇ ਜਾਣਾ ਨਹੀਂਗਾ ਮਗਰੋਂ ਉਹਦੇ ਨਾਲ ਬੜਾ ਕੁਝ ਇਹ ਕਰਦਾ ਰਿਹਾ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਏ ਉਹ ਦੂਜੀ ਨੂੰ ਕਿੱਦਾਂ ਯਾਰ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਤੀ ਇਹਦਾ ਭਰਾ ਤੇ ਇਹ ਆਪਕ ਇਹਦੀ ਪਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਬਾਅਦ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ ਏ ਕਿ ਤਿੰਨ ਤਰੀਕ ਦੀ சனி ਆ ਰਹੇ ਉਸ ਦਿਨ ਸ਼ਨੀਵਾਰ ਹੈ ਤੇ ਇਹ ਵੀ ਤੇ ਬੜਾ ਹੱਦ ਨਾ ੱਕਾ ਹੋਇਆ ਏ ਜਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ੱਕਾ ਜਰਵਜੀਤ ਹੀ ਬੱਚੀ ਮੇਰੀ ਦਾ ਨਾ ਤੇ ਅਮਨਦੀਪਾ ਮੇਰਾ ਜਿਹੜਾ ਜਵਾਈ ਹੈ ਠੀਕ ਨਹੀਂ ਗੱਲ ਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪਾ ਕਿਥੋਂ ਲਿਆ ਉਹ ਵੀ ਉੱਥੇ ਦੇ ਭਰਾ ਹੀ ਇਹਦਾ ਤੇ ਮੰਦੀਪ ਉਹਦੀ ਪਰਜਾਈ ਦਾ ਨਾਂ ਹੈ ਇਹਦੀ ਘਰ ਦੀ ਦਾ 26 ਸਾਲ ਦੀ ਹੈ ਹੁਣ ਕੀ ਹੋਇਆ ਬੇੜੀ ਬੇਟੀ ਨੂੰ ਕੀ ਕੀਤਾ ਤੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ માં ਬੰਨ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ ਠੀਕ ਨਹੀਂ ਗੱਲ ਤੇ ਇਹਦੀ ਪਰਜਾਈ ਨੇ ਫੋਨ ਕੀਤਾ ਇਹਦੀ ਪਰਜਾਈ ਨੇ ਫੋਨ ਕੀਤਾ ਕਿ ਤੁਹਾਡੀ ਕੁੜੀ ਸੜ ਗਈ ਹੈ ਅੱਛਾ ਕਿ ਨਹੀਂ ਇਹ ਇੱਕ ਬੱਚਾ ਉਹਦਾ ਇਹ ਇੱਕ ਉਹਦਾ ਪਹਿਲੇ ਵਿਆਹ ਚੋਂ ਲੱਗਦਾ ਤੇ ਕਹੀ ਉਸ ਟੇੜ ਕੀਤੀ ਆ ਤਾਂ ਟੇੜ ਤੇ ਬੱਚਾ ਵੀ ਹੈਗਾ ਸੀ 3 ਮਹੀਨੇ ਦਾ ਤੇ ਗਿੰਗਾ ਇਹ ਪੁਆਇੰਟ 3 ਫਨੀ ਮਿਲ ਲਿਆ ਅਸੀਂ ਅਸਟਾ ਮੈਥੇ ਖੜੇ ਆ ਹਸਪੀਟਲ ਚ ਤਾਂ ਉਹਨਾਂ ਤੱਕ ਕਹੀ ਸਚਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਮਿਆ ਨਹੀਂ ਮਿਲਦਾ ਹੈਗਾ ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਉਹ ਸਾਡੀ ਬੱਚੀ ਦਾ ਬੱਚਾ ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ ਆਪਣੀ ਮਾਂ ਦਾ ਮੂੰਹ ਵੇਖਣਾ ਦੇਖੇਗਾ ਤਾਂ ਹੀ ਸੱਚਕਾਰ ਤਾਂ ਹੀ ਕਰਨਾ ਜਿੰਨਾ ਤੱਕ ਸਾਨੂੰ ਕੋਈ ਅਨਸਾਫ਼ ਨਹੀਂ ਮਿਲਦਾ ਉਹਨਾਂ ਤੱਕ ਆਹੀ ਸੱਚਕਾਰ ਨਹੀਂ ਕਰਨਾ ਹੈਗਾ ਨਰਸ਼ਪਾਲ ਸਿੰਘ ਮਦੂਲਾ ਨੰਗਲ ਤੋਂ ਰਹਿਣ ਵਾਲਾ ਮੈਂ ਹਾਂ ਇਹ ਜਿਹੜੀ ਕੁੜੀ ਇਹ ਮੇਰੀ ਸਾਲੀ ਹੈ ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ ਇਹ ਵੀ ਇਹਦਾ ਨਾਮ ਸਰਬਜੀਤ ਕੌਰ ਹੈ ਤੇ ਇਹ ਮੁੰਡੇ ਦਾ ਨਾਮ ਮਨਦੀਪ ਸਿੰਘ ਚਲੋ ਉਧਰ ਵੀ ਆਡੀ ਰਿਸ਼ਤੇਦਾਰੀ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ 3-4 ਸਾਲ ਚਲੋ ਬਹੁਤ ਵਧੀਆ ਰਹੇ ਆ ਬਾਅਦ ਚ ਇਹਨਾਂ ਦੀ ਜਦੋਂ ਕੁੜੀਆ ਹੋਈ ਆ ਇਹਨਾਂ ਦੋਵਾਂ ਹਾਂਜੀ ਦੂਜਾ ਵਿਆਹ ਹੀ ਉਹ ਤੋਂ ਬਾਅਦ ਇਹਨਾਂ ਦਾ મતਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ ਚਲੋ ਬਹਿ ਕੇ ਫੈਸਲੇ ਵੀ ਹੋਏ ਆ ਬੜੀਆਂ ਗੱਲਾਂ ਹੋਈਆਂ ਪਰ ਲਾਸਟ ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ ਤੇ ਹੀ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਪੁਲਿਸ ਕਾਰਵਾਈ ਚੱਲਣ ਦੀ ਹੈ ਤੇ ਪੁਲਸ ਵਾਲਿਆਂ ਨੂੰ ਵੀ ਇਹੋ ਜਾਨੇ ਨਾਲ ਕਾਰਵਾਈ ਕਰਨ ਚੰਗੀ ਤਰ੍ਹਾਂ ਕਰਨ। ਜੀ ਇਹ 4824 ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਤਰ੍ਹਾਂ ਕਰਕੇ ਜਿਹੜੀ ਸਰਬਜੀਤ ਕੋਹਰਾ ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮ ਹਸਪਤਲ ਗੁਰੂ ਰਾਮਦਾਸ ਹਸਪੀਟਲ ਹਮਸਰ ਦਾਖਲ ਆ ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਜਿੰਨੇ ਤੱਕ ਮੇਰੀ ਲੜਕੀ ਪਹੁੰਚ ਨਹੀਂ ਆਉਂਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹਾਂ ਤੇ ਕਾਲ ਉਹਨਾਂ ਦੀ 15 ਅਗਸਤ ਨੂੰ ਚਾਨਕ ਮੌਦੂ ਗਿਆ ਲਾ ਚੱਲਦਾ ਰਿਹਾ ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਕਿ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜ਼ਬੂਤ ਕਰਦਾ ਸੀ ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ ਕਿ ਆਪਣੇ ਘਰ ਲੜਕਾ ਨਹੀਂ ਉਹ ਲੜਕੇ ਨੂੰ ਵਾਪਸ ਭੇਜਣਾ ਇਹਨਾਂ ਗੱਲਾਂ ਤੋਂ ਉਹਨਾਂ ਦੇ ਕੋਈ ਤਕਰਾਰ ਹੋਈ ਜਿਹੜਾ ਕਰਕੇ ਉਹਨ ਆਪਣੇ ਆਪ ਨੂੰ ਇਤਰਾਫੀ ਬਣ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ ਇਤੇ ਤਿੰਨ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ ਉਹਦੇ ਘਰ ਵਾਲੇ ਤੇ ਪਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਤਾਂ ਦਾ ਰੇਡ ਕੀਤੇ ਜਾ ਰਿਹਾ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਓ ਕਿ ਕਿ ਘਰ ਵਾਲੇ ਤਾਰਾ 108 ਤੇ 3 ਜੀਵਨ ਪੰਜ ਬੀ ਐਨ ਐਸ ਚਾਹਤ ਪਤਾ ਦਰਜ ਕੀਤਾ ਗਿਆ ਹੈ